ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਐਲਐਮਆਈ ਟੀਵੀ ਪੰਜਾਬ ਤੇ ਗੱਲ ਕਰਦੇ ਹਾਂ ਗੁਰਦਾਸਪੁਰ ਦੇ ਪਿੰਡ ਕੋਟਲੀ ਸੂਰਤ ਮੱਲੀ ਤੋਂ, ਜਿੱਥੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ। ਇੱਕ ਸਾਲ ਪਹਿਲਾਂ ਰੋਜੀ ਰੋਟੀ ਖਾਤਰ ਸਾਊਦੀ ਅਰਬ ਗਿਆ ਸਤਾਈ ਸਾਲਾ ਗਗਨਦੀਪ ਸਿੰਘ, ਜੋ ਕਿ ਪਿੰਡ ਵਿੱਚ ਭਲਵਾਨ ਵਜੋਂ ਜਾਣਿਆ ਜਾਂਦਾ ਸੀ, ਦੀ ਤੜਕੇ ਹਾਰਟ ਅਟੈਕ ਨਾਲ ਮੌਤ ਹੋ ਗਈ। ਮ੍ਰਿਤਕ ਗਗਨਦੀਪ ਆਪਣੇ ਪਰਿਵਾਰ ਦਾ ਇੱਕ ਇਕਲੌਤਾ ਸਹਾਰਾ ਸੀ। ਪਰਿਵਾਰ ਦੀ ਮਾਲੀ ਹਾਲਤ ਚੰਗੀ ਨਾ ਹੋਣ ਕਰਕੇ ਉਸ ਦੀ ਲਾਸ਼ ਭਾਰਤ ਲਿਆਉਣ ਵਿੱਚ ਅਸਮਰੱਥ ਹਨ। ਗਗਨਦੀਪ ਦੇ ਬਜ਼ੁਰਗ ਮਾਪਿਆਂ ਅਤੇ ਪਿੰਡ ਵਾਸੀਆਂ ਵੱਲੋਂ ਪੰਜਾਬ ਸਰਕਾਰ ਅਤੇ ਸਮਾਜ ਸੇਵੀ ਸੰਸਥਾ ਤੋਂ ਮਦਦ ਦੀ ਅਪੀਲ ਕੀਤੀ ਗਈ ਹੈ। ਆਓ ਦੇਖਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਹੁਣ ਤਾਂ ਅਸੀਂ ਇਹੀ ਅਪੀਲ ਕਰ ਰਹੇ ਹਾਂ, ਸਰਕਾਰ ਨੂੰ ਅਪੀਲ ਕਰ ਰਹੇ ਹਾਂ, ਸਮਾਜ ਸੇਵੀਆਂ ਨੂੰ ਅਪੀਲ ਕਰ ਰਹੇ ਹਾਂ ਕਿ ਇਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਹੋ ਸਕੇ ਲਿਆਂਦੀ ਜਾਵੇ ਤੇ ਜੋ ਕਿ ਪਰਿਵਾਰ ਉਹਦਾ ਲਾਸਟ ਵਾਰੀ ਮੂੰਹ ਦੇਖ ਲਏ ਉਹਦਾ।
ਹਾਂਜੀ, ਉਹਨਾਂ ਨੂੰ ਸਾਲ ਹੋ ਗਿਆ ਜੀ ਬਾਹਰ ਗਿਆ ਨੂੰ, ਇੱਕ ਸਾਲ। ਜੂਨ ਦੀ ਪੰਦਰਾਂ ਤਰੀਕ ਨੂੰ ਉਹਦੀ ਫਲੈਟ ਸੀ, ਬਾਹਰ ਗਏ ਨੇ। ਇੱਕ ਸਾਲ ਹੋ ਗਿਆ ਜੂਨ ਦੇ ਮਹੀਨੇ ਦੇ ਵਿੱਚ। ਉੱਦਣ ਆਂਦਾ ਵੀ ਮੰਮੀ ਮੈਂ ਠੀਕ ਨਹੀਂ ਗਾ। ਮੈਂ ਕਿਹਾ ਤੈਨੂੰ ਕੀ ਹੋਇਆ ਵਾ? ਕਹਿੰਦਾ ਮੈਨੂੰ ਉਲਟੀਆਂ ਆਉਂਦੀਆਂ ਨੇ ਤੇ ਨਾਲੇ ਮੇਰੇ ਸਿਰ ਨੂੰ ਕੁਛ ਹੋਈ ਜਾਂਦਾ ਵਾ। ਤੇ ਮੈਂ ਕਿਹਾ ਤੂੰ ਦਵਾਈ ਨਹੀਂ ਆਂਦੀ? ਕਹਿੰਦਾ ਮੈਂ ਦਵਾਈ ਆਂਦੀ ਆ ਤੇ ਦਵਾਈ ਨਾਲ ਮੈਨੂੰ ਫਰਕ ਨਹੀਂ ਪੈਣ ਡਿਆ, ਨਹੀਂ ਫਰਕ ਆਂਦਾ। ਮੁੜ ਕੇ ਫੇਰ ਅਸੀਂ ਪੁੱਛਿਆ, ਮੈਂ ਪਿਆ ਫਰਕ? ਕਹਿੰਦਾ ਨਹੀਂ ਮੰਮੀ, ਨਹੀਂ ਪਿਆ ਫਰਕ। ਮੈਂ ਕਿਹਾ ਪੁੱਤ ਹੋਰ ਬਦਲ ਕੇ ਦਵਾਈ ਲਿਆਓ ਜਾ ਕੇ। ਤੇ ਕਹਿੰਦਾ ਚੱਲ ਠੀਕ ਹੈ ਮੰਮੀ, ਜਾਨਾ ਵਾ। ਮੁੜ ਕੇ ਉਹ ਜਾ ਪਟਰੇ ਗਿਆ ਵਾ ਨਾ ਲੈ ਗਏ ਇੱਥੋਂ ਹਸਪਤਾਲ ਲੈ ਗਏ ਆ। ਮੁੜ ਕੇ ਫਿਰ ਸਾਡੇ ਨਾਲ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ, ਗੱਲ ਹੀ ਨਹੀਂ ਕੀਤੀ।
ਮਤਲਬ ਬੁਢਾਪੇ ਦਾ ਇੱਕੋ ਸਹਾਰਾ ਸੀ ਤੁਹਾਡਾ, ਚਲਾ ਗਿਆ,
ਹਾਂਜੀ ਹਾਂਜੀ ਹਾਂਜੀ
ਚਲਾ ਗਿਆ ਸਾਥ ਛੱਡ।
ਚਲਿਆ ਗਿਆ, ਸਾਥ ਛੱਡ ਗਿਆ ਸਾਡਾ।
ਬੜੀ ਜ਼ਿੰਦਗੀ ਔਖੀ, ਕਿੱਦਾਂ ਕੱਟੋਗੇ ਜ਼ਿੰਦਗੀ?
ਅੱਛਾ, ਕੀ ਕਰਨਾ ਫਿਰ ਹੁਣ ਅਸੀਂ? ਏਦਾਂ ਹੀ ਕੱਟਣੀ ਪੈਣੀ ਆ, ਰੋਂਦਿਆਂ ਗਾਉਂਦਿਆਂ ਨੂੰ ਕੱਟਣੀ ਪੈਣੀ ਹੈ। ਕਿੱਦਾਂ ਕੱਟਣੀ ਫਿਰ? ਉਹ ਰੱਬ ਦਾ ਭਾਣਾ ਮੰਨਣਾ ਪੈਣਾ ਵਾ। ਰੋਂਦਿਆਂ ਗਾਉਂਦਿਆਂ ਦੀ ਸਾਡੀ ਜ਼ਿੰਦਗੀ ਜਿਹੜੀ ਇਸ ਤਰ੍ਹਾਂ ਹੀ ਅਸੀਂ ਕੱਟਣੀ ਆ, ਹੁਣ ਕੀ ਕਰੀਏ?
ਬਹੁਤ ਸਾਰੇ ਲੋਕੀ ਤੁਹਾਨੂੰ ਵੇਖਦੇ ਵੀ ਪਏ, ਸੁਣਦੇ ਵੀ ਪਏ, ਕੀ ਅਪੀਲ ਕੀ ਕਰਦੇ ਹੋ, ਕੀ ਮਦਦ ਕਿੱਦਾਂ ਦੀ ਚਾਹੁੰਦੇ ਹੋ?
ਹਾਂਜੀ, ਸਾਨੂੰ ਸਾਡੀ ਮਦਦ ਇਹੋ ਹੀ ਆ ਵੀ ਸਾਡਾ ਬੇਟਾ ਸਾਨੂੰ ਵਾਪਸ ਦੇ ਦਿਓ ਅਤੇ ਅਸੀਂ ਉਹਦਾ ਮੂੰਹ ਵੇਖ ਲਈਏ, ਕੋਈ ਰਸਮ ਕਰ ਲਈਏ, ਕੋਈ ਉਹਦਾ ਵੇਖ ਜਾਂਚ ਲਈਏ, ਜੋ ਵੀ ਸ਼ਿਕਾਰ ਕਰਨਾ ਕਰ ਲਈਏ ਅਸੀਂ। ਉਸ ਤਰ੍ਹਾਂ ਤਾਂ ਸਾਡੇ ਕੋਲ ਉਹਨੇ ਆਉਣਾ ਨਹੀਂ ਹੈ ਅਤੇ ਸਰਕਾਰ ਸਾਡੀ ਡੈੱਡ ਬੋਡੀ ਦੇ ਦੇਣ ਬੱਚੇ ਦੀ ਅਤੇ ਅਸੀਂ ਉਹਨੂੰ ਵੇਖ ਲਈਏ। ਸਾਡੀ ਤਾਂ ਹੁਣ ਇਹੋ ਹੀ ਮੰਗ ਹੈ, ਹੱਥ ਜੋੜ ਕੇ ਮੇਰਾ ਪੁੱਤ ਵਾਪਸ ਆ ਜਾਵੇ, ਇਹੋ ਹੀ ਮੰਗ ਹੈ ਬਸ।
ਕਾਰੋਬਾਰ ਕਰਦਾ ਸੀ ਪੁੱਤ?
ਇੱਥੇ ਆਪਣੇ ਘਰ ਦਾ ਮਾੜਾ ਮੋਟਾ ਜੋ ਹੁੰਦਾ ਕਰੀਏ ਤੇ ਆਪਣੇ ਘਰ।
ਹੋਰ ਇਸ ਤੋਂ ਇਲਾਵਾ?
ਹੋਰ ਇਲਾਵਾ ਦੇ ਬਾਹਰ ਇਹੋ ਘੁਲਣ ਘਾਲਣ ਚੱਲ ਜਾਂਦਾ ਕਿਤੇ ਬਾਹਰ ਅੰਦਰ ਕੋਈ ਕੌਡੀ ਜੋ ਘੁਲਣਾ ਕੇ ਖਾੜੇ ਖੂੜੇ ਤੇ ਚੱਲ ਜਾਣਾ, ਇਹੋ ਇਹਨੂੰ ਹੋਰ ਕਰਨਾ।